ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ ਆਪੀ ਭਾਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ ਜੀ, ਕਿਰਪਾ ਰੱਬ ਦੀ ਕਿਰਪਾ।
ਚਲੋ ਵਧੀਆ, ਚੜ੍ਹਦੀ ਕਲਾ ਚਾਹੀਦੀ ਜੀ।
ਟਾਈਮ ਸਿਰ ਤਾਂ ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਜੀ ਸਰਵਣ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ, ਠੀਕ ਹੈ ਜੀ। ਤੇ ਉਦਣ ਵਾਲਾ ਵੇਚ ਗਿਆ ਮਾਲ ਫਿਰ?
ਉਹ ਜੀ ਮਹਾਰਾਜ ਧੂੜਾਂ ਉੱਡ ਗਈਆਂ ਤੇ ਹਾਂਜੀ ਮਿੰਟੋ ਮਿੰਟੀ ਫੋਨ ਬਹੁਤ ਆਉਂਦੇ ਵੀ ਆ ਭਰਾਵਾਂ ਦੇ, ਅਜੇ ਵੀ ਆਈ ਜਾਂਦੇ ਆ ਵੀ ਵੱਛੀ ਕੋ ਤੋਕੜ ਗੱਭਣ, ਕੋਈ ਚੰਗੀ ਵੱਛੀ ਸਾਫ ਆ।
ਠੀਕ ਹੈ। ਕਿੰਨੇ ਕੁ ਆਏ ਫੋਨ ਫਾਨ? ਅੱਛਾ, ਠੀਕ ਆ।
ਵੀ ਹੁਣ ਵੱਛੀ ਬਰੋਬਰੀ ਭਰਾ ਇੱਕ ਆਂਦਾ ਮੈਂ ਬਹੁਤ ਦੂਰੋਂ ਆਇਆ ਤੇ ਮੈਨੂੰ ਜ਼ਬਰਦਸਤੀ ਆਂਦਾ ਮੈਂ ਖਾਣੀ ਖਾਣੀ ਹੈ।
ਅੱਛਾ ਅੱਛਾ
ਮੈਂ ਚਲੋ ਤੁਹਾਡਾ ਮਾਣ ਕਰਤਾ ਦੇਤੀ। ਉਹ ਵੱਛੀ ਰਹਿ ਗਈ।
ਅੱਛਾ, ਆ ਆ ਵੇਗੀ ਆ।
ਹਾਂਜੀ, ਆਹ ਵੱਛੀ ਵੇਗੀ ਹੈ, ਛਿੱਗੀ ਇਹਦੇ।
ਇਹ ਤੇ ਤਾਜੀ ਸੂਈ ਜਾਪਦੀ ਆ ਜੇ, ਭਲਾ ਭਲਾ ਮੀਂਹ ਹੈ।
ਹਾਂਜੀ, ਤਾਜੀ ਤਾਜੀ ਆਹ ਵੀ ਬੱਚਾ।
ਠੀਕ ਆ।
ਹਾਂਜੀ, ਖੋਲ ਦਈਏ।
ਅੱਛਾ, ਇਹ ਲੱਦਣ ਲੱਗੇ ਆ ਹੁਣ। ਚਲੋ ਫਿਰ ਲਦਾ ਦਿਓ ਫਿਰ। ਇਹ ਜਿਹੜੀ ਵੇਗੀ ਆਉਣ ਤੋਂ ਪਹਿਲਾਂ ਹੀ, ਸੋਹਣੀ ਵੈੜ ਸੀ ਜਿਹੜੀ ਇਹ। ਆ ਦੇਖ ਸਕਦੇ ਜੇ, ਭਲਾ ਭਲਾ ਇਹਦੇ ਹਵਾਨੇ ਤੇ ਇਸ ਤਰ੍ਹਾਂ ਹੀ। ਚਲੋ
ਬਹੁਤ ਜ਼ਿਆਦਾ।
ਠੀਕ ਹੈ ਜੀ। ਲੈ ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਫਿਰ ਇਹੀ ਤੁਹਾਨੂੰ ਦਿਖਾ ਦਈਏ। ਤੇ ਇਹਨੂੰ ਵੀਰ ਜੀ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਸੂਈ ਨੂੰ ਵੀਰ ਜੀ ਨੂੰ ਵੀਹ ਬਾਈ ਦਿਨ ਹੋ ਗਏ। ਉਹ ਬੱਚਾ ਇਹਦਾ ਇਸ ਟਾਈਮ ਗਿਆਰਾਂ ਸਾਢੇ ਗਿਆਰਾਂ ਕਿਲੋ ਤਿਆਰ ਦੁੱਧ ਆ।
ਅੱਛਾ, ਤਿਆਰ ਹੈ ਜਿਹੜਾ ਬਿਲਕੁਲ।
ਆਪਾਂ ਦਸ ਲੀਟਰ ਦੀ ਗਾਰੰਟੀ ਦੇਵਾਂਗੇ, ਭਾਵੇਂ ਦੋ ਟਾਈਮ ਤਿੰਨ ਟਾਈਮ ਚਵਾਈ ਕਰੋ।
ਅੱਛਾ,
ਸਪੈਸ਼ਲ ਥਣ ਲੱਗਾ ਦੇਖੋ ਤੇ ਐਂ ਬਹੁਤ ਯਾਰੀ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ। ਉਹ ਤਰ੍ਹਾਂ ਠੰਡੀ ਧੀਰੀ ਜੇ?
ਰੱਸੀ ਪਾ ਕੇ ਭੁੰਜੇ ਬਾਲਟੀ ਰੱਖ ਕੇ ਤਸੱਲੀ ਨਾਲ ਚੋਣੀ ਆ।
ਠੀਕ ਆ, ਠੀਕ
ਐ ਚਵਾਈ ਜਿਹੜੀ ਸਪੈਸ਼ਲ ਲੱਗੀ ਆ, ਭਾਵੇਂ ਮੈਂ ਤਾਂ ਛੇਕ ਕਰ ਦੂਗੀ, ਇੰਨੀ ਚਵਾਈ ਚੰਗੀ ਆ।
ਠੀਕ ਹੈ ਜੀ।
ਹਾਂਜੀ,
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੇ ਉਹ ਚੰਗੀ ਸਾਂਭੂਗਾ ਗਾਂ ਤੋਂ ਸੋਲਾਂ ਸਤਾਰਾਂ ਕਿਲੋ ਕਰੂਗੀ।
ਠੀਕ ਹੈ ਜੀ।
ਜਰਸੀ ਕਿਲੋ ਸਾਹਿਬ
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ ਹੈਗਾ ਹੁਣ।
ਬਹੁਤ ਜ਼ਿਆਦਾ ਚੋਣ ਚਾਣ ਚੰਗੀ ਆ। ਤਾਂ ਮਰਜੀ ਬਹੁਤ ਵਧੀਆ ਥਣ ਲੱਗਾ ਹੈ।
ਆ ਦੇਖ ਸਕਦੇ ਹੈਗੀ ਠੰਡੀ ਧੀਰੀ ਆ ਭਾਵੇਂ ਇਸ ਤਰ੍ਹਾਂ ਹੀ। ਚਲੋ ਲੈ ਜਾਓ ਫਿਰ।
ਜਰਸੀ ਕ੍ਰੋਸ ਆ। ਆ ਬੱਚਾ ਜਿਹੜਾ
ਤੇ ਆਹ ਬੱਚਾ ਜਿਹੜਾ ਇਹਦੇ ਮਗਰ, ਤੇ ਉਤਰਾ ਵੀਰ ਜੀ ਥਣ ਥਣ ਓਕੇ ਪੂਰੇ?
ਮੈਂ ਨਾ ਜੀ ਇੱਕ ਨੰਬਰ ਚਵਾਈ, ਗਰੰਟੀ ਥਣਾਂ ਦੀ, ਕੋਈ ਭੂਰ ਮਾਰੇ, ਕੋਈ ਥਣ ਘੱਟ ਹੋਵੇ, ਉਹਦੀ ਆਪਣੀ ਫੁੱਲ ਗਰੰਟੀ ਆ।
ਅੱਛਾ, ਠੀਕ ਆ,
ਹਾਂਜੀ, ਦੁੱਧ ਆਪਣਾ ਵੀਰ ਭਰਾ ਦੋ ਤਿੰਨ ਟਾਈਮ ਚੋਵੇ, ਤਸੱਲੀ ਕਰੇ।
ਠੀਕ ਆ। ਜਿਹੜਾ
ਹੋਊਗਾ ਗਿਆਰਾਂ ਕਿਲੋ, ਆਪਾਂ ਦਸ ਦੀ ਗਰੰਟੀ ਦੇਵਾਂਗੇ।
ਦਸ ਕਿਲੋ ਜਿਹੜਾ ਬਿਲਕੁਲ ਘਰੋਂ ਚਵਾ ਕੇ ਦੋਗੇ।
ਕੰਡੇ ਵਾਲਾ ਜੀ।
ਠੀਕ ਆ।
ਹਾਂਜੀ ਮਹਾਰਾਜ।
ਤੇ ਇਹਦਾ ਮੁੱਲ?
ਮੁੱਲ ਦਾ ਹੁਣ ਲੋਕਾਂ ਦੇ ਹਿਸਾਬ ਨਾਲ ਭਾਵੇਂ ਚਾਲੀ ਕਰ ਲਈਏ, ਪੈਂਤੀ ਹਜ਼ਾਰ ਦੀ ਦੇ ਦਿਆਂ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਜਿੱਦਾਂ ਕਹੋ ਤੁਸੀਂ, ਤੁਹਾਨੂੰ ਥੋੜਾ ਗੁੱਸੇ ਕਰਨਾ ਭਾਜੀ।
ਹੋਰ ਕਰ ਦੋਗੇ ਮਨ ਵਿੱਚ? ਮੁਕਾ ਦਈਏ ਫਿਰ, ਕਿੱਥੇ ਮੁਕਾਉਣੀ, ਜੱਸ ਨੂੰ ਹੀ ਕਰ ਦਈਏ ਵੀ।
ਇੱਕੋ ਗੱਲ ਹੀ, ਬੱਤੀ ਹਜ਼ਾਰ ਦੀ ਦੇ ਦਿਆਂ।
ਇੱਕੋ ਗੱਲ ਹੀ, ਬੱਤੀ ਹਜ਼ਾਰ ਦੀ। ਛੋਟ ਛਾਟ ਹੋ ਜੂਗੀ ਵਿੱਚੋਂ?
ਹਾਂਜੀ, ਉਹ ਚਲੋ ਭੈਣ ਭਰਾ ਕਰਨੀ ਪੈਂਦੀ ਆ, ਹੁਣ ਮੋੜਨਾ ਥੋੜਾ ਕਿਸੇ ਨੂੰ, ਪੰਜ ਸੌ ਬੱਲੇ ਪੰਜ ਸੌ ਛੋਟ ਬੱਲੇ ਮੋੜਾਂਗੇ, ਏਡੀ ਕਿਹੜੀ ਗੱਲ ਆ।
ਠੀਕ ਆ, ਠੀਕ ਆ। ਇਹ ਆ ਕਿ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਫੋਨ ਲਾਵੇ ਵੀਰ ਭਰਾ, ਮੋੜਾਂਗੇ ਨਹੀਂ, ਮਾਣ ਕਰਾਂਗੇ, ਵੱਛੀ ਦੁੱਧ ਵਾਲੀ ਆ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਇਹ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਭੁੰਜੇ ਬਾਲਟੀ ਰੱਖ ਕੇ ਲੱਤ ਮਾਰੇ ਗਾਂ, ਉਹਦੀ ਗਰੰਟੀ ਆਪਣੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਇਹੋ ਜਿਹੀ ਨਹੀਂ ਗੱਲ ਮਹਾਰਾਜ। ਹਾਂਜੀ, ਠੀਕ ਹੈ ਜੀ ਮਹਾਰਾਜ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ।
ਤਸੱਲੀ ਕਰਕੇ ਚਵਾਈ ਕਰਕੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।